ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮਿਕਸ ਵੈਜ ਦੀ ਟਿਫਨ ਲਈ ਅੱਜ ਆਪਾਂ ਸਬਜ਼ੀ ਬਣਾਵਾਂਗੇ, ਜਿਹੜੇ ਮਸਾਲੇ ਲਾ ਕੇ ਛੱਡ ਦਿਆਂਗੇ। ਬਹੁਤ ਹੀ ਘੱਟ ਤੇਲ ਵਿੱਚ ਤਿਆਰ ਕਰਾਂਗੇ ਤੇ ਬਹੁਤ ਹੀ ਸਵਾਦਿਸ਼ਟ ਖਿਲੀ ਹੋਈ ਸਬਜ਼ੀ ਬਣੇਗੀ। ਤੇ ਜੀ ਇੱਕ ਹੈਲਦੀ ਸਬਜ਼ੀ ਵੀ ਹੈ, ਕਿਉਂਕਿ ਆਪਾਂ ਇਹਨਾਂ ਨੂੰ ਡੀਪ ਫਰਾਈ ਸਬਜ਼ੀ ਨੂੰ ਨਹੀਂ ਕਰਾਂਗੇ ਤੇ ਬਹੁਤ ਹੀ ਗੁਣਕਾਰ ਸਬਜ਼ੀ ਹੋਏਗੀ। ਆਪਾਂ ਜੀ ਖੇਤਾਂ ਵਿੱਚੋਂ ਗੋਭੀ ਤੋੜਾਂਗੇ। ਗੋਭੀ ਬਹੁਤ ਸੋਹਣੀ ਲੱਗੀ ਸੀ, ਖੇਤਾਂ ਵਿੱਚੋਂ ਤੋੜ ਕੇ ਗੋਭੀ ਤੇ ਜਿਹੜੇ ਇਹਦੇ ਪੱਤੇ ਇਸੇ ਤਰ੍ਹਾਂ ਛੱਡ ਦਾਂਗੇ। ਇਹਦਾ ਆਪਾਂ ਕਿਸੇ ਦਿਨ ਸਾਗ ਤਿਆਰ ਕਰਾਂਗੇ। ਹਰੇ ਪਿਆਜ਼ ਵੀ ਖੇਤਾਂ ਵਿੱਚ ਲੱਗੇ ਸੀ ਤੇ ਆਪਾਂ ਉਹ ਵੀ ਤੋੜ ਲਾਂਗੇ। ਤਿੰਨ ਕੁ ਪਿਆਜ਼ ਆਪਾਂ ਇਹਨੂੰ ਹਰੇ ਪਿਆਜ਼ ਨਾਲ ਤਿਆਰ ਕਰਾਂਗੇ। ਉਧਰ ਮਟਰਾਂ ਦੇ ਦਾਣੇ ਕੱਢ ਕੇ, ਗਾਜਰਾਂ, ਗੋਭੀ ਸਾਰੇ ਧੋ ਬਣਾ ਕੇ ਆਪਾਂ ਇੱਕ ਕੜਾਹੀ ਵਿੱਚ ਪਾ ਲਏ। ਜਿਹੜੇ ਡੰਡਲ ਸੀ ਨਾ ਕੂਲੇ ਕੂਲੇ ਗੋਭੀ ਦੇ, ਇਹਦੇ ਨਾਲ ਟੇਸਟ ਬਹੁਤ ਵਧੀਆ ਆਵੇਗਾ, ਇਹ ਵੀ ਆਪਾਂ ਵਿੱਚ ਪਾ ਦਾਂਗੇ। ਤੇ ਉਧਰੋਂ ਪਿਆਜ਼ ਦਾ ਆਪਾਂ ਅਗਲਾ ਪਾਸਾ ਇੱਕ ਪਿਆਜ਼ ਕੱਟਿਆ, ਉਹ ਵੀ ਪਾ ਦਾਂਗੇ ਤੇ ਮੁੱਠ ਕੁ ਮੇਥੀ, ਉਹ ਵੀ ਇਹਦੇ ਵਿੱਚ ਮਿਕਸ ਕਰ ਦਾਂਗੇ। ਇਸ ਨਾਲ ਜੀ ਟੇਸਟ ਹੋਰ ਜ਼ਿਆਦਾ ਵਧੀਆ ਹੋ ਜਾਏਗਾ। ਉਧਰ ਆਲੂ ਆਪਾਂ ਕੱਟ ਲਏ ਆ ਤੇ ਉਹਨਾਂ ਨੂੰ ਪਾਣੀ ਵਿੱਚ ਰੱਖਿਆ ਸੀ, ਹੁਣ ਆਪਾਂ ਆਲੂ ਵੀ ਇਹਦੇ ਵਿੱਚ ਪਾ ਦੇਵਾਂਗੇ। ਇਸ ਤਰ੍ਹਾਂ ਆਲੂ ਸਾਰੇ ਕੜਾਹੀ ਵਿੱਚ ਆਪਾਂ ਸਾਈਡਾਂ ਤੇ ਰੱਖ ਲਾਂਗੇ। ਤੇ ਇਹ ਸਬਜ਼ੀ ਜੀ ਬਹੁਤ ਹੀ ਸਵਾਦਿਸ਼ਟ, ਬਹੁਤ ਹੀ ਵਧੀਆ ਹੈਲਦੀ ਸਬਜ਼ੀ ਹੈ, ਬੱਚਿਆਂ ਨੂੰ ਤੁਸੀਂ ਦੇ ਸਕਦੇ ਹੋ। ਆਪਾਂ ਜੀ ਸਵੇਰੇ ਉੱਠ ਕੇ ਸਾਰੀ ਇਹ ਤਿਆਰੀ ਕਰਕੇ ਰੱਖ ਲਈ ਸੀ, ਸਬਜ਼ੀ ਕੱਟ ਲਈ। ਸੁਬਾਹ ਹੀ ਆਪਾਂ ਕੱਟੀ ਦੀ, ਕਦੇ ਵੀ ਰਾਤ ਕੱਟ ਕੇ ਮੈਂ ਸਬਜ਼ੀ ਨਹੀਂ ਰੱਖੀ। ਤੇ ਆਪਾਂ ਹਲਦੀ, ਲੂਣ, ਮਿਰਚ ਪਾਵਾਂਗੇ। ਲੂਣ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਪਾ ਲਿਓ। ਤੇ ਆਪਾਂ ਮਸਾਲੇ ਦੀ ਵੀ ਇਹਦੇ ਵਿੱਚ ਇੱਕ ਚਮਚ ਵਰਤੋਂ ਕਰਾਂਗੇ ਤੇ ਸਾਬਤ ਜੀਰੇ ਦੀ ਵਰਤੋਂ ਕਰਾਂਗੇ। ਤੇ ਇਹ ਜੀ ਸੁਬਾਹ ਕੱਟ ਕੇ ਇਹਨਾਂ ਨੂੰ ਮਸਾਲੇ ਲਾ ਕੇ ਮਿਕਸ ਕਰਕੇ ਅੱਧੇ ਘੰਟੇ ਲਈ ਆਪਾਂ ਛੱਡ ਦੇਣੀ ਹੈ। ਇਹਦੇ ਨਾਲ ਫਾਇਦਾ ਇਹ ਹੋਏਗਾ ਜੀ, ਜੀਰਾ ਹੈ, ਇਹ ਹੋਏਗਾ ਕਿ ਸਬਜ਼ੀ 'ਚ ਚੰਗੀ ਤਰ੍ਹਾਂ ਮਸਾਲੇ ਮਿਕਸ ਹੋ ਜਾਣਗੇ ਤੇ ਉੱਧਰ ਤੁਸੀਂ ਆਸਾਨੀ ਨਾਲ ਆਪਣਾ ਕੰਮ ਵੀ ਕਰ ਸਕਦੇ ਹੋ। ਤੇ ਸਬਜ਼ੀ ਨੂੰ ਕਦੇ ਵੀ ਤੁਸੀਂ ਕੱਟ ਕੇ ਰਾਤ ਨਾ ਰੱਖਿਆ ਕਰੋ, ਸੁਬਾਹ ਹੀ ਕੱਟ ਕੇ ਤੇ ਜਾਂ ਤੁਸੀਂ ਰਾਤ ਹੀ ਇਹਨੂੰ ਬਣਾ ਕੇ ਰੱਖ ਸਕਦੇ ਹੋ। ਤੇ ਇਸ ਤਰ੍ਹਾਂ ਮਸਾਲੇ ਸਾਰੇ ਆਪਾਂ ਮਿਕਸ ਕਰਕੇ ਤੇ ਇਹਨੂੰ ਢੱਕਣ ਲਗਾ ਕੇ ਅੱਧੇ ਘੰਟੇ ਲਈ ਛੱਡ ਸਕਦੇ ਹਾਂ। ਤੁਸੀਂ ਚਾਹੋ 1 ਘੰਟੇ ਲਈ ਵੀ ਛੱਡ ਦਿਓ, ਤੁਹਾਡੀ ਆਪਣੀ ਇੱਛਾ ਹੈ। ਆਪਾਂ ਜੀ ਅੱਧੇ ਘੰਟੇ ਲਈ ਇਹਨੂੰ ਸਬਜ਼ੀ ਨੂੰ ਇਸੇ ਤਰ੍ਹਾਂ ਛੱਡ ਦਾਂਗੇ ਤੇ ਬਹੁਤ ਹੀ ਸਵਾਦਿਸ਼ਟ ਇਹ ਸਬਜ਼ੀ ਤਿਆਰ ਹੋਏਗੀ, ਬੱਚਿਆਂ ਨੂੰ ਪਸੰਦ, ਬੱਚਿਆਂ ਦੀ ਸਿਹਤ ਵੀ ਬਣੇਗੀ, ਕਿਉਂਕਿ ਆਪਾਂ ਨਿਰਾ ਤੇਲ ਵਾਲਾ ਹੀ ਬੱਚਿਆਂ ਨੂੰ ਨਹੀਂ ਖਵਾ ਸਕਦੇ। ਇਸ ਤਰ੍ਹਾਂ ਲੱਗੇਗਾ ਜਿਵੇਂ ਤੇਲ ਵਿੱਚ ਤਲ ਕੇ, ਉਸ ਨਾਲੋਂ ਵੀ ਜੀ ਸਵਾਦਿਸ਼ਟ ਸਬਜ਼ੀ ਬਣੇਗੀ। ਇੱਕ ਵਾਰੀ ਤੁਸੀਂ ਇਸ ਤਰੀਕੇ ਨਾਲ ਬਣਾ ਕੇ ਜ਼ਰੂਰ ਵੇਖਿਓ। ਇਹਨੂੰ ਆਪਾਂ ਢੱਕ ਕੇ ਰੱਖ ਦਾਂਗੇ। ਹੁਣ ਕੁਝ ਦੇਰ ਬਾਅਦ ਫਿਰ ਆਪਾਂ ਅੱਧੇ ਕੁ ਘੰਟੇ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਮਸਾਲਾ ਸਾਰਾ ਚੰਗੀ ਤਰ੍ਹਾਂ ਸਬਜ਼ੀ ਤੇ ਲੱਗ ਗਿਆ। ਉਧਰ ਤੇਲ ਗਰਮ ਕਰਾਂਗੇ, ਤੇਲ ਵਿੱਚ ਲਸਣ ਪਾ ਕੇ ਥੋੜ੍ਹਾ ਜਿਹਾ ਭੁੰਨਾਂਗੇ, ਫਿਰ ਉਹਦੇ ਵਿੱਚ ਆਪਾਂ ਕੱਟਿਆ ਹੋਇਆ ਪਿਆਜ਼ ਪਾਵਾਂਗੇ।
ਤੇ ਲਸਣ ਪਾ ਕੇ ਭੁੰਨਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਿਆਜ਼ ਪਾਵਾਂਗੇ। ਆਪਾਂ ਨੂੰ ਇਹਦੇ ਵਿੱਚ ਜ਼ਿਆਦਾ ਮਸਾਲਿਆਂ ਦੀ ਲੋੜ ਨਹੀਂ, ਕਿਉਂਕਿ ਆਪਾਂ ਸਾਰੇ ਹੀ ਮਸਾਲੇ ਸਬਜ਼ੀ ਵਿੱਚ ਪਾ ਦਿੱਤੇ ਆ। ਇਹ ਆਪਾਂ ਹਰਾ ਪਿਆਜ਼, ਆਪਾਂ ਹਰੇ ਪਿਆਜ਼ ਦੀ ਵਰਤੋਂ ਕਰ ਰਹੇ ਹਾਂ ਇਹਦੇ ਵਿੱਚ। ਤੇ ਪਿਛਲਾ ਭਾਗ ਜਿਹੜਾ ਹਰਾ ਪਿਆਜ਼, ਇਹ ਟਮਾਟਰ, 2 ਟਮਾਟਰ ਆ ਤੇ ਹਰੀ ਮਿਰਚ ਇਹਦੀ ਥੋੜ੍ਹੀ ਜਿਹੀ। ਆਪਾਂ ਵੱਡੇ ਟਮਾਟਰ ਲਏ ਆ ਕਾਫੀ, ਤੁਸੀਂ ਛੋਟੇ ਆ ਤੇ 4 ਵੀ ਲੈ ਸਕਦੇ ਹੋ। ਇਹ ਪਿਊਰੀ ਬਣਾ ਕੇ ਤੇ ਇੱਧਰ ਆਪਾਂ ਇਹਦੇ ਵਿੱਚ ਇਹਨੂੰ ਜ਼ਿਆਦਾ ਤੜਕੇ ਨੂੰ ਭੁੰਨਣ ਦੀ ਜ਼ਰੂਰਤ ਨਹੀਂ ਹੈਗੀ, ਤੜਕੇ ਨੂੰ ਆਪਾਂ ਬਹੁਤ ਜ਼ਿਆਦਾ ਭੁੰਨਿਆ ਨਹੀਂ ਹੈ, ਤੇ ਇਹਦੇ ਵਿੱਚ ਮਿਕਸ ਕਰ ਦਾਂਗੇ। ਤੇ ਹੁਣ ਆਪਾਂ ਸਬਜ਼ੀ ਨੂੰ ਪਕਾਵਾਂਗੇ। ਜਿਹੜਾ ਜੀ ਤੜਕਾ ਏ ਉਹ ਇਹਦੇ ਵਿੱਚ ਪੱਕ ਜਾਵੇਗਾ ਤੇ ਥੋੜ੍ਹਾ ਜਿਹਾ ਪਾਣੀ ਸਬਜ਼ੀ ਨੇ ਵੀ ਪਹਿਲਾਂ ਆਪਾਂ ਲੂਣ ਮਿਰਚ ਲਗਾਇਆ ਸੀ, ਉਹਨੇ ਵੀ ਛੱਡਿਆ ਤੇ ਉਹਦੇ ਵਿੱਚ ਹੀ ਪੱਕ ਜਾਵੇਗੀ। ਬਿਲਕੁਲ ਵੀ ਇਹਦੇ ਵਿੱਚ ਪਾਣੀ ਦੀ ਵਰਤੋਂ ਨਹੀਂ ਕਰਨੀ। ਜਿਹੜਾ ਤੇਲ ਹੈ ਉਹ ਵੀ ਆਪਾਂ ਬਹੁਤ ਘੱਟ ਲਿਆ ਏ, ਸਿਰਫ ਇੱਕ ਵੱਡਾ ਚਮਚ ਹੀ ਤੇਲ ਦੀ ਵਰਤੋਂ ਕੀਤੀ ਆਪਾਂ, ਜ਼ਿਆਦਾ ਤੇਲ ਦੀ ਵੀ ਇਹਦੇ ਵਿੱਚ ਸਬਜ਼ੀ ਵਿੱਚ ਨਹੀਂ ਵਰਤੋਂ ਕੀਤੀ। ਇਹ ਜੀ ਥੋੜ੍ਹੀ ਜਿਹੀ ਆਪਾਂ ਅਜਵਾਇਣ ਪਾਵਾਂਗੇ, ਥੋੜ੍ਹਾ ਜਿਹਾ ਮਸਾਲਾ ਮੈਂ ਹੋਰ ਪਾਇਆ ਅੱਧਾ ਕੁ ਚਮਚ, ਇਸ ਨਾਲ ਟੇਸਟ ਬਹੁਤ ਹੀ ਵਧੀਆ ਆਉਂਦਾ। ਲਓ ਜੀ, ਸਬਜ਼ੀ ਤਿਆਰ ਹੈ। ਵੀਡੀਓ ਦੇਖਣ ਲਈ ਬਹੁਤ ਧੰਨਵਾਦ। ਹਰਾ ਧਨੀਆ ਪਾ ਕੇ ਸਰਵ ਕਰ।